ਤਾਂ ਚੰਡੀਗੜ੍ਹ ਵਾਂਗ ਮੋਹਾਲੀ ਵੀ ਚੌਂਕ ਵਾਲਾ ਸ਼ਹਿਰ ਬਣਦਾ ਜਾ ਰਿਹਾ ਹੈ। ਜਦੋਂ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਤਾਂ ਸੂਬੇ ਦੇ ਵਿੱਚ ਵਿਕਾਸ ਕਾਰਜ ਲਗਾਤਾਰ ਜਾਰੀ ਨੇ। ਸਰਕਾਰ ਪੰਜਾਬ ਦੇ ਸਰਬਪੱਖੀ ਵਿਕਾਸ ਦੇ ਲਈ ਵਚਨਬੱਧਤਾ ਦੇ ਨਾਲ ਕੰਮ ਕਰ ਰਹੀ ਹੈ। ਜੇਕਰ ਅਸੀਂ ਮੋਹਾਲੀ ਦੇ ਫੇਜ਼ 1 ਤੋਂ ਫੇਜ਼ 11 ਤੱਕ ਦੀ ਗੱਲ ਕਰੀਏ, ਤਾਂ ਉੱਥੇ ਚਾਰ ਮਾਰਗੀ ਸੜਕਾਂ ਬਣਾਈਆਂ ਗਈਆਂ ਨੇ। ਇਹਨਾਂ ਵਿੱਚੋਂ ਦੋ ਲੇਨ ਮੁੱਖ ਆਵਾਜਾਈ ਦੇ ਲਈ ਨੇ ਤੇ ਦੋ ਮੇਨ ਸਲਿੱਪ ਸੜਕਾਂ ਤੇ ਬਣਾਈਆਂ ਨੇ। ਤਾਂ ਆਉਣ ਵਾਲੇ ਦਿਨਾਂ 'ਚ ਮੋਹਾਲੀ ਦੀਆਂ ਸੜਕਾਂ ਦਾ ਨਕਸ਼ਾ ਪੂਰੀ ਤਰ੍ਹਾਂ ਦੇ ਨਾਲ ਬਦਲ ਜਾਵੇਗਾ। ਅਜਿਹਾ ਮਹਿਸੂਸ ਹੋਵੇਗਾ ਜਿਵੇਂ ਅਸੀਂ ਕਿਸੇ ਵਿਦੇਸ਼ੀ ਸ਼ਹਿਰ ਦੇ ਵਿੱਚ ਘੁੰਮ ਰਹੇ ਹਾਂ। ਇਸ ਦੇ ਨਾਲ ਹੀ ਮੋਹਾਲੀ ਦੇ ਵਿੱਚ ਹਾਈਟੈਕ ਕੈਮਰੇ ਲਗਾਏ ਗਏ ਨੇ। ਜੋ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੇਗਾ, ਉਸ ਦਾ ਚਾਲਾਨ ਸਿੱਧਾ ਘਰ ਭੇਜਿਆ ਜਾਵੇਗਾ। ਇਸ ਦੇ ਨਾਲ ਨਾ ਸਿਰਫ ਟ੍ਰੈਫਿਕ ਵਿਵਸਥਾ ਦੇ ਵਿੱਚ ਸੁਧਾਰ ਹੋਵੇਗਾ, ਸਗੋਂ ਕਾਨੂੰਨ ਵਿਵਸਥਾ ਵੀ ਮਜ਼ਬੂਤ ਹੋਵੇਗੀ।
ਚੌਂਕਾਂ ਵਾਲੇ ਸ਼ਹਿਰ ਦੀ ਗੱਲ ਕਰੀਏ, ਯਾਨੀ ਕਿ ਚੰਡੀਗੜ੍ਹ ਦੇ ਵਿੱਚ ਕੋਈ ਦਾਖਲ ਹੁੰਦਾ ਸੀਗਾ ਤੇ ਉਹਨਾਂ ਨੂੰ ਪਹਿਲਾਂ ਚੌਂਕਾਂ ਦਾ ਚੌਂਕ, ਯਾਨੀ ਕਿ ਜਿਹੜੇ ਟ੍ਰਿਬਿਊਨ ਚੌਂਕ ਦੀ ਗੱਲ ਕਰੀਏ, ਉਸ ਤੋਂ ਬਾਅਦ ਲੇਬਰ ਚੌਂਕ ਦੀ ਗੱਲ ਕਰੀਏ, ਚੰਡੀਗੜ੍ਹ ਦੇ ਵਿੱਚ ਤੁਹਾਨੂੰ ਹਰ ਜਗ੍ਹਾ ਚੌਂਕ ਮਿਲਦੇ ਸੀਗੇ। ਹੁਣ ਤੁਸੀਂ ਅਗਰ ਮੋਹਾਲੀ ਦੇ ਵਿੱਚ ਐਂਟਰ ਕਰਦੇ ਹੋ ਤੇ ਮੋਹਾਲੀ ਦੇ ਵਿੱਚ ਵੀ ਤੁਹਾਨੂੰ ਚੌਂਕ ਮਿਲਣਗੇ। ਹਾਲਾਂਕਿ ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲਗਾਤਾਰ ਪੰਜਾਬ ਤੇ ਪੰਜਾਬੀਅਤ ਵਾਸਤੇ ਕੰਮ ਕਰ ਰਹੀ ਹੈ। ਅਗਰ ਵਿਕਾਸ ਕਾਰਿਆਂ ਦੀ ਗੱਲ ਕਰੀਏ, ਜਿਸ ਜਗ੍ਹਾ ਤੇ ਅਸੀਂ ਇਸ ਸਮੇਂ ਖੜੇ ਹਾਂ, ਇਹ ਸਿੰਗਲ ਵੇ ਇੱਕ ਰੋਡ ਹੁੰਦਾ ਸੀਗਾ ਪਿਛਲੇ ਲੰਬੇ ਅਰਸੇ ਤੋਂ, ਮਗਰ ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲਗਾਤਾਰ ਵਿਕਾਸ ਕਾਰਜ ਹੋ ਰਹੇ ਨੇ। ਅਗਰ ਇਸ ਰੋਡ ਦੀ ਗੱਲ ਕਰੀਏ ਤੇ ਟੂ ਵੇ ਰੋਡ ਬਣਾ ਦਿੱਤਾ ਗਿਆ ਤੇ ਜਗ੍ਹਾ ਜਗ੍ਹਾ ਹੁਣ ਤੁਹਾਨੂੰ ਚੰਡੀਗੜ੍ਹ ਦੀ ਤਰਜ਼ ਦੇ ਵਿੱਚ ਜਿਹੜਾ ਹੈ ਚੌਂਕ ਮਿਲਣਗੇ। ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਹਾਈਟੈਕ ਕੈਮਰੇ ਹੈ, ਤੁਹਾਨੂੰ ਉਹ ਮਿਲਣਗੇ। ਹੁਣ ਕਹਿ ਸਕਦੇ ਹਾਂ ਕਿ ਪਹਿਲਾਂ ਤਾਂ ਚੰਡੀਗੜ੍ਹ ਪੁਲਿਸ ਜਿਹੜਾ ਹੈ ਆਨਲਾਈਨ ਚਲਾਨ ਕਰਦੀ ਸੀ, ਹੁਣ ਮੋਹਾਲੀ ਪੁਲਿਸ ਵੀ ਆਨਲਾਈਨ ਚਲਾਨ ਕਰਦੀ ਹੈ। ਤਸਵੀਰਾਂ ਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਇਸ ਸਮੇਂ ਅਸੀਂ ਚੰਡੀਗੜ੍ਹ ਮੋਹਾਲੀ ਦੇ ਫੇਸ 8 ਦੇ ਵਿੱਚ ਮੌਜੂਦ ਹੈ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਚੌਂਕ ਜਿਹੜੇ ਨੇ ਦਿਖਾਈ ਦੇਣਗੇ। ਨਾਲ ਹੀ ਅਗਰ ਗੱਲ ਕਰੀਏ, ਸਾਹਮਣੇ ਤੁਹਾਨੂੰ ਲਾਈਟਾਂ ਦਿਖਾਈ ਦੇ ਰਹੀਆਂ ਹੈ। ਲਾਈਟਾਂ ਤੇ ਤੁਹਾਨੂੰ ਜਿਹੜਾ ਹੈ ਬਿਲਕੁਲ CCTV cameras ਉਹ ਤੁਹਾਨੂੰ ਦੇਖਣ ਨੂੰ ਮਿਲ ਰਹੇ ਹੋਣਗੇ, ਕਿਉਂਕਿ ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲਗਾਤਾਰ ਪੰਜਾਬ ਤੇ ਪੰਜਾਬੀਅਤ ਵਾਸਤੇ ਕੰਮ ਕੀਤਾ ਜਾ ਰਿਹਾ ਹੈ। ਇਸ ਰੋਡ ਦੀ ਅਗਰ ਅਸੀਂ ਗੱਲ ਕਰੀਏ ਤੇ ਇਹ ਸਿੰਗਲ ਵੇ ਰੋਡ ਹੁੰਦਾ ਸੀਗਾ, ਇੱਕੋ ਹੀ ਰਾਹ ਜਾਣ ਦਾ ਸੀਗਾ ਤੇ ਇੱਕੋ ਹੀ ਰਾਹ ਆਉਣ ਦਾ ਸੀ। ਉਸ ਤੋਂ ਬਾਅਦ ਜਿਹੜਾ ਹੈ ਆਪਣਾ ਕਿਆ ਕਹਿੰਦੇ, ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਵਿਕਾਸ ਕਾਰਜ ਜਿਹੜੇ ਨੇ ਕਾਫੀ ਜਿਹੜੇ ਹੋਏ ਨੇ ਤੇ ਤਸਵੀਰਾਂ ਦੇ ਵੀ ਦੇਖ ਸਕਦੇ ਹੋ ਤੁਸੀਂ ਕਿ ਚੌਂਕ ਜਿਹੜੇ ਨੇ ਜ਼ਰੂਰ ਇੱਥੇ ਬਣਾਏ ਗਏ ਨੇ ਤੇ ਰੋਡ ਜਿਹੜੀ ਹੈ ਕਾਫੀ ਚੌੜੀ ਰੋਡ ਜਿਹੜੀ ਹੈ ਤੁਹਾਨੂੰ ਜਿਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਕਾਫੀ ਖੁੱਲੀਆਂ ਡੁੱਲੀਆਂ ਰੋਡਾਂ ਹੁੰਦੀਆਂ ਸੀ, ਉਹ ਰੋਡਾਂ ਤੁਹਾਨੂੰ ਦਿਖਾਈ ਦੇਣਗੀਆਂ। ਨਾਲ ਹੀ ਕਾਫੀ ਇੱਕ ਅੱਛੀ ਜਿਹੜੀ ਹੈ ਕਦਮ ਚੱਕਿਆ ਗਿਆ ਹੈ ਕਿ ਸਲਿੱਪ ਰੋਡ ਵੀ ਜਿਹੜੀ ਹੈ ਬਣਾਈ ਗਈ ਹੈ। ਅਗਰ ਸਲਿੱਪ ਰੋਡ ਦੀ ਗੱਲ ਕਰੀਏ, ਮੈਂ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰਾਂਗਾ ਤੁਹਾਨੂੰ ਦਿਖਾ ਸਕਣ। ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਸ਼੍ਰੀ ਅੰਬ ਸਾਹਿਬ ਗੁਰਦੁਆਰਾ ਹੈ ਤੇ ਦੋਨੋਂ ਸਾਈਡ ਜਿਹੜੀਆਂ ਤੁਹਾਨੂੰ ਰੋਡ ਜਿਹੜੀਆਂ ਨੇ ਇੱਕ ਜਾਣ ਵਾਸਤੇ ਇੱਕ ਆਉਣ ਵਾਸਤੇ ਦਿਖਾਈ ਦੇਗੀ। ਅਗਰ ਤੁਸੀਂ ਗੁਰਦੁਆਰੇ ਸਾਹਿਬ ਦੇ ਵਿੱਚ ਅਗਰ ਮੱਥਾ ਟੇਕਣਾ ਹੈ, ਅਗਰ ਤੁਸੀਂ ਉੱਥੇ ਜਾਂਦੇ ਹੋ ਤੇ ਤੁਸੀਂ ਸਲਿੱਪ ਰੋਡ ਤੋਂ ਜਿਹੜਾ ਹੈ ਐਂਟਰ ਹੋਣਾ ਤੇ ਉਸ ਤੋਂ ਬਾਅਦ ਤੁਸੀਂ ਅੰਦਰ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਦਾਖਲ ਹੋ ਸਕਦੇ ਹੋ। ਇਹੀ ਨਜ਼ਾਰਾ ਤੁਹਾਨੂੰ ਦੋਨੋਂ ਸਾਈਡ ਜਿਹੜਾ ਹੈ ਨੇ ਰੋਡਸ ਦੇ ਦੇਖਣ ਨੂੰ ਮਿਲੇਗਾ ਕਿ ਸਲਿੱਪ ਰੋਡ ਵੀ ਹੈ। ਕਹਿ ਸਕਦੇ ਹਾਂ ਕਿ 4 ਵੇ ਰੋਡ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਰਹੀ ਹੋਏਗੀ ਤਸਵੀਰਾਂ ਦੇ ਵਿੱਚ, ਕਿਉਂਕਿ ਕਾਫੀ ਵਿਕਾਸ ਕਾਰਜ ਹੋਇਆ ਜਦੋਂ ਦੇ ਮੋਹਾਲੀ ਦੇ MLA Kulwant Singh ਹੋਰੀ ਬਣੇ ਨੇ। ਲਗਾਤਾਰ ਮੋਹਾਲੀ ਦੇ ਵਿੱਚ ਵਿਕਾਸ ਕਾਰਜ ਹੋਇਆ। ਹਾਲਾਂਕਿ ਪਹਿਲੀ ਸਰਕਾਰਾਂ ਨੇ ਜ਼ਰੂਰ ਆਪਣੇ ਪੱਧਰ ਤੇ ਵਿਕਾਸ ਕਾਰਜ ਕਰਿਆ ਹੋਊਗਾ। ਤੁਸੀਂ ਤਸਵੀਰ ਜਿਹੜੀ ਹੈ, ਜਦੋਂ ਇਹ ਪੂਰੀ ਰੋਡ ਜਦੋਂ ਇਹ ਤਿਆਰ ਹੋ ਜਾਏਗੀ, ਜਦੋਂ ਇਹ ਬਣ ਕੇ ਬਿਲਕੁਲ ਤਿਆਰ ਹੋ ਜਾਏਗੀ, ਕਿਉਂਕਿ ਦੇਖ ਰਹੇ ਹੋ ਕਿ ਹਲੇ ਵੀ ਵਿਕਾਸ ਕਾਰਜ ਜਿਹੜਾ ਇੱਥੇ ਚੱਲ ਰਿਹਾ ਹੈ। ਰੋਡ ਜਿਹੜੀ ਹੈ ਜ਼ਰੂਰ ਬਣਾ ਦਿੱਤੀ ਗਈ ਹੈ, ਜਿਹੜਾ ਸਾਈਡ ਦਾ ਏਰੀਆ ਹੈ ਉਹਨੂੰ ਬਿਲਕੁਲ ਉੱਥੇ ਟਾਈਲਾਂ ਲਗਾਉਣੀਆਂ ਨੇ, ਜਿਹੜੇ ਪੈਦਲ ਜਿਹੜੇ ਰਾਹਗੀਰ ਲੋਕ ਨੇ ਉਹਨਾਂ ਵਾਸਤੇ ਜਿਹੜਾ ਹੈ ਰਸਤਾ ਜਿਹੜਾ ਹੈ ਛੱਡਣਾ ਹੈ। ਤੇ ਕਾਫੀ ਇੱਕ ਅੱਛੀ ਤੁਹਾਨੂੰ ਇੱਥੋਂ ਦੀ ਤਸਵੀਰ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਦਿਖਾਈ ਦੇਗੀ। ਮੈਂ ਇਸ ਅਗਰ ਏਰੀਏ ਦੀ ਗੱਲ ਕਰਾਂ, ਜਿਸ ਜਗ੍ਹਾ ਤੇ ਮੈਂ ਖੜਾ ਤੇ ਜਿਹੜੀ ਤੁਹਾਡੀ ਨਿਗਾਹ ਜਿੱਥੋਂ ਤੱਕ ਜਾ ਰਹੀ ਹੈ, ਇਹ ਰਸਤਾ ਜਿਹੜਾ ਹੈ ਅੱਗੇ ਫੇਜ਼ 7 ਤੇ ਉਸ ਤੋਂ ਬਾਅਦ ਜਿਹੜਾ ਹੈ ਆਪਣਾ 3B2 ਹੁੰਦਾ ਹੋਇਆ 5 ਫੇਜ਼ ਔਰ ਵੇਰਕਾ ਚੌਂਕ ਹੁੰਦਾ ਹੋਇਆ ਤੇ ਇਹ ਬਾਹਰ ਜਿਹੜਾ ਪੰਜਾਬ ਤੇ ਹਿਮਾਚਲ ਵਾਸਤੇ ਲੋਕ ਇੱਥੋਂ ਨਿਕਲਦੇ ਨੇ। ਅਗਰ ਬੈਕ ਸਾਈਡ ਵਾਲੇ ਰੋਡ ਦੀ ਗੱਲ ਕਰੀਏ ਤੇ ਫੇਸ 9, 10, 11 ਨੂੰ ਇਹ ਰਸਤਾ ਜਾਂਦਾ ਹੈ। ਤੇ ਬਿਲਕੁਲ ਇਹੀ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਬਿਲਕੁਲ ਦੇਖਣ ਨੂੰ ਮਿਲਣਗੀਆਂ। ਹਾਈ ਟੈਕ ਮਾਲ ਜਿਹੜੇ ਨੇ ਇੱਥੇ ਬਿਲਕੁਲ ਬਣਾਏ ਗਏ ਨੇ ਤੇ ਕਾਫੀ ਇੱਕ ਅੱਛੀ ਜਿਹੜੀ ਪਹਿਲ ਹੈ ਉਹ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ। ਲਗਾਤਾਰ ਮੈਂ ਬਾਰ-ਬਾਰ ਜ਼ਿਕਰ ਕਰ ਰਿਹਾ ਕਿ ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਪੰਜਾਬ ਤੇ ਪੰਜਾਬੀਅਤ ਵਾਸਤੇ ਕੰਮ ਕੀਤਾ ਜਾ ਰਿਹਾ ਹੈ। ਮੁਫਤ ਬਿਜਲੀ ਲੋਕਾਂ ਨੂੰ ਜਿਸ ਤਰ੍ਹਾਂ ਮਿਲ ਰਹੀ ਹੈ, ਹੈਲਥ ਸੈਕਟਰ ਕਾਫੀ ਮਜ਼ਬੂਤ ਕੀਤਾ ਗਿਆ ਹੈ, ਐਜੂਕੇਸ਼ਨ ਸੈਕਟਰ ਜਿਹੜਾ ਹੈ ਕਾਫੀ ਮਜ਼ਬੂਤ ਕੀਤਾ ਗਿਆ ਤੇ ਬਿਲਕੁਲ ਲਗਾਤਾਰ ਜਿਹੜੇ ਨੇ ਵਿਕਾਸ ਕਾਰਜ ਜਿਹੜੇ ਨੇ ਹੋ ਰਹੇ ਨੇ ਪੰਜਾਬ ਦੇ ਵਿੱਚ। ਤੇ ਜਦੋਂ ਦੀ ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਹਾਨੂੰ ਵਿਕਾਸ ਜਿਹੜੇ ਨੇ ਦੇਖਣ ਨੂੰ ਮਿਲਣਗੇ। ਚਾਹੇ ਕਿਸੇ ਵੀ ਸ਼ਹਿਰ ਦੀ ਅਸੀਂ ਗੱਲ ਕਰੀਏ, ਮੈਂ ਕੈਮਰਿਆਂ ਦਾ ਜ਼ਿਕਰ ਕੀਤਾ ਸੀਗਾ, ਇਹ ਕੈਮਰੇ ਤੁਹਾਨੂੰ ਜਿਹੜੇ ਨੇ ਲੁਧਿਆਣਾ ਦੇ ਵਿੱਚ ਜਿਹੜੇ ਦੇਖਣ ਨੂੰ ਮਿਲਣਗੇ, ਜਲੰਧਰ ਦੇ ਵਿੱਚ ਦੇਖਣ ਨੂੰ ਮਿਲਣਗੇ, ਅੰਮ੍ਰਿਤਸਰ ਦੇ ਵਿੱਚ ਦੇਖਣ ਨੂੰ ਮਿਲਣਗੇ। ਜਦੋਂ ਦੇ ਕੈਮਰੇ ਲੱਗੇ ਨੇ, ਹਾਲਾਂਕਿ ਲੋਕਾਂ ਦੇ ਚਲਾਨ ਵੀ ਬਹੁਤ ਜ਼ਿਆਦਾ ਆਨਲਾਈਨ ਜਿਹੜੇ ਹੋ ਰਹੇ ਨੇ, ਕਈ ਸਪੋਰਟਸ ਤੇ ਜਿਹੜੇ ਨੇ ਚਲਾਨ ਵੀ ਹੋ ਰਹੇ ਨੇ, ਕਾਫੀ ਰੈਵਨਿਊ ਵੀ ਜਿਹੜਾ ਹੈ ਜ਼ਰੂਰ ਇਹਦੇ ਨਾਲ ਇਕੱਠਾ ਹੁੰਦਾ ਹੈ ਕਿ ਜਦੋਂ ਚਲਾਨ ਹੁੰਦੇ ਨੇ। ਤੇ ਕਿਉਂਕਿ ਲੋਕਾਂ ਨੂੰ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਸੰਭਲਣ ਦੀ ਵੀ ਲੋੜ ਹੈ, ਡਰਨ ਦੀ ਵੀ ਲੋੜ ਹੈ ਕਿ ਅਕਸਰ ਜਿਹੜਾ ਹੈ ਕਾਨੂੰਨ ਦੀ ਜਿਹੜੀ ਹੈ ਉਲੰਘਣਾ ਨਾ ਕਰੋ। ਫਿਰ ਵੀ ਲੋਕ ਜਿਹੜੇ ਨੇ ਬਾਜ਼ ਨਹੀਂ ਆਉਂਦੇ, ਜ਼ਰੂਰ ਰੋਂਗ ਸਾਈਡ ਲੋਕ ਜਾ ਰਹੇ ਨੇ। ਮਗਰ ਸਾਡਾ ਜਿਹੜਾ ਮਕਸਦ ਹੈ ਇਸ ਖਬਰ ਦਾ ਦਿਖਾਣਾ ਕਿ ਜਦੋਂ ਦੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲਗਾਤਾਰ ਵਿਕਾਸ ਕਾਰਜ ਹੋ ਰਹੇ ਨੇ। ਮੈਂ ਸੜਕ ਦਾ ਤੁਹਾਨੂੰ ਜ਼ਿਕਰ ਕੀਤਾ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸੋਹਣੀ ਸੜਕ ਜਿਹੜੀ ਹੈ ਇਹ ਬਣਾਈ ਗਈ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਹ ਪੂਰੀ ਸੜਕ ਦਾ ਨਿਰਮਾਣ ਕਾਰਜ ਜਦੋਂ ਪੂਰਾ ਹੋ ਜਾਏਗਾ ਤੇ ਇੱਕ ਰੂਪ ਰੇਖਾ ਇਸ ਏਰੀਏ ਦੀ ਕਾਫੀ ਅਲੱਗ ਤੋਂ ਦੇਖਣ ਨੂੰ ਮਿਲੇਗੀ। ਮੋਹਾਲੀ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।